ਹਲਕਾ ਵਿਧਾਇਕ ਨੇ ਅੱਜ ਕਰੋੜਾਂ ਰੁਪਏ ਪ੍ਰੋਜੈਕਟ ਦੇ ਕੀਤੇ ਉਦਘਾਟਨ। ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਇੰਟਰਲੌਕ ਦੇ ਲਾਉਣ ਦੇ ਲਈ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਉਦਘਾਟਨ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਹਨ ਹਸਪਤਾਲ ਦੇ ਗੇਟ ਦੇ ਬਿਲਕੁਲ ਨਜ਼ਦੀਕ। ਇਹ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ, ਜਿੱਥੇ ਕਿ ਆਮ ਤੌਰ ਤੇ ਪਹਿਲਾਂ ਬਹੁਤ ਪਾਣੀ ਖੜਾ ਰਹਿੰਦਾ ਸੀ, ਪਰ ਲੱਗਦਾ ਵੀ ਇੰਟਰਲੌਕ ਇੱਟਾਂ ਦੇ ਨਾਲ ਫਰਸ਼, ਜਿੱਥੇ ਇਹ ਗਲੀਆਂ ਉੱਚੀਆਂ ਹੋਣਗੀਆਂ ਤੇ ਉਸ ਦੇ ਨਾਲ ਕੁਝ ਪਰਸੈਂਟ ਤੱਕ ਲੋਕਾਂ ਨੂੰ ਪਾਣੀ ਤੋਂ ਲੈ ਕੇ ਕਾਫੀ ਰਾਹਤ ਮਿਲਦੀ ਨਜ਼ਰ ਆਏਗੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਸ ਮੌਕੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸਿੰਘ ਹਾਕੀ ਔਜਲਾ ਜੀ ਪਹੁੰਚੇ ਹੋਏ ਹਨ। ਉੱਥੇ ਹੀ ਬਲਾਕ ਪ੍ਰਧਾਨ ਵਿਕਰਮ ਸਿੰਘ ਨਕਟੇ ਅਤੇ ਇਸ ਮੌਕੇ ਤੇ ਕਾਕਾ ਪ੍ਰਧਾਨ ਫੱਗੂਵਾਲਾ ਤੇ ਵਿੱਕੀ ਬਾਜਵਾ ਜੀ ਤੇ ਰਾਜ ਨਾਫਰੀ ਜੀ ਤੇ ਬਲਵਿੰਦਰ ਸਿੰਘ ਸੱਗੂ ਅਤੇ ਇਸ ਮੌਕੇ ਤੇ ਸਾਬਕਾ ਟਰੱਕ ਯੂਨੀਅਨ ਦੇ ਪ੍ਰਧਾਨ ਵਿਪਨ ਕੁਮਾਰ ਸ਼ਰਮਾ ਜੀ ਵੀ ਪਹੁੰਚੇ ਹੋਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਲਕਾ ਵਿਧਾਇਕ ਵੱਲੋਂ ਪਹਿਲਾਂ ਸ਼ਹੀਦਾਂ ਨੂੰ ਨਮਨ ਸ਼ਹੀਦ ਭਗਤ ਸਿੰਘ ਜੀ ਨੂੰ ਕੀਤੀ ਜਾ ਰਹੀਆਂ ਹਨ, ਜਿੱਥੇ ਸਲਾਮੀ ਦਿੱਤੀ ਜਾਂਦੀ। ਇਸ ਮੌਕੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਲਕਾ ਵਿਧਾਇਕ ਵੱਲੋਂ ਇੰਟਰਲੌਕ ਇੱਟ ਜੋ ਲੱਗਣੀਆਂ ਹਨ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਨੀਂਹ ਪੱਥਰ ਰੱਖੇ ਜਾ ਰਹੇ ਹਨ ਤੇ ਇਸ ਮੌਕੇ ਤੇ ਹਲਕਾ ਵਿਧਾਇਕ ਵੱਲੋਂ ਜਿੱਥੇ ਉਹਨਾਂ ਦੇ ਹੱਕ ਵਿੱਚ ਨਾਅਰੇਬਾਜ਼ੀ ਹੋ ਰਹੀਆਂ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਹਲਕਾ ਵਿਧਾਇਕ ਵੱਲੋਂ ਵੀ ਖੁਸ਼ੀ ਦਾ ਪ੍ਰਗਟਾਵਾ ਕੀਤਾ, ਉੱਥੇ ਹੀ ਮੁਹੱਲਾ ਵਾਸੀਆਂ ਦੇ ਵਿੱਚ ਵੀ ਖੁਸ਼ੀ ਇਜ਼ਹਾਰ ਆਪਣੇ ਆਪ ਬਣਦਾ ਸੀ। ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੱਡੂਆਂ ਨਾਲ ਮੂੰਹ ਮਿੱਠੇ ਕਰਾਏ ਜਾ ਰਹੇ ਹਨ। ਉੱਥੇ ਹੀ ਇਸ ਮੌਕੇ ਤੇ ਲੋਈ ਪਾ ਕੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸਿੰਘ ਹਾਕੀ ਦਾ ਜਿੱਥੇ ਸਨਮਾਨ ਕੀਤਾ ਗਿਆ ਅਤੇ ਇਸ ਦੇ ਨਾਲ ਨਾਲ ਹਸਪਤਾਲ ਦੇ ਵਿੱਚ ਵੀ ਹੋਰ ਸੌਗਾਤ ਵੀ ਮਿਲਣੀ ਜਾ ਰਹੀ ਹੈ, ਜਿੱਥੇ ਕਿ ਹਸਪਤਾਲ ਨੂੰ ਜਿੱਥੇ ਕਮਿਊਨਿਟੀ ਹਾਲ ਸੀ, ਹੁਣ ਵੱਡਾ ਹਸਪੀਟਲ ਬਣ ਜਾਵੇਗਾ, ਜਿਸ ਦੇ ਨਾਲ ਲੋਕਾਂ ਨੂੰ ਹਲਕੇ ਵਿੱਚ ਬਹੁਤ ਬੜੀਆਂ ਸਹੂਲਤਾਂ, ਕਿਉਂਕਿ ਭਵਾਨੀਗੜ੍ਹ ਇਲਾਕੇ ਦੇ ਵਿੱਚ ਜਿੱਥੇ ਛਿਆਹਠ ਪਿੰਡਾਂ ਨੂੰ ਬੜਾ ਹਸਪੀਟਲ ਭਵਾਨੀਗੜ੍ਹ ਦਾ ਹਸਪਤਾਲ ਪੈਂਦਾ ਸੀ, ਉੱਥੇ ਇਸ ਦੇ ਨਾਲ ਵੱਡਾ ਹੋਣ ਦੇ ਨਾਲ ਡਾਕਟਰਾਂ ਦਾ ਪ੍ਰਬੰਧ ਵੀ ਹੋਣਗੇ ਤੇ ਉਸ ਦੇ ਨਾਲ ਹੋਰ ਸਹੂਲਤਾਂ ਵੀ ਮਿਲਣਗੀਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਨਗਰ ਕੌਂਸਲ ਪ੍ਰਧਾਨ ਨਰਿੰਦਰ ਸਿੰਘ ਹਾਕੀ ਅਤੇ ਮੇਨ ਚੌਂਕ ਦੇ ਵਿੱਚ ਰਹਿੰਦੇ ਸਾਬਕਾ ਟਰੱਕ ਯੂਨੀਅਨ ਦੇ ਪ੍ਰਧਾਨ ਵਿਪਨ ਕੁਮਾਰ ਸ਼ਰਮਾ ਨੇ ਕਿਵੇਂ ਕੀਤਾ ਧੰਨਵਾਦ ਨਗਰ ਕੌਂਸਲ ਤੇ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਜੀ ਦਾ, ਉਸ ਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ ਰਾਹੀਂ।
ਤੂੰ ਤਾਂ ਦੋਨੋਂ ਬਾਹਰ ਲੈ ਕੇ
ਚਲੋ
ਜੀ।
ਹਾਂ, ਉਹ ਗੱਲ ਕਰਦੇ ਵਿਚਾਰੀ ਮੂਹਰੇ ਆ ਗਈ।
ਚਲੋ ਜੀ, ਹਾਂਜੀ, ਇੱਧਰ ਨੂੰ ਦੇਖ ਕੇ ਕਰ ਦੋ
ਬੋਲੇ ਸੋ ਨਿਹਾਲ।
ਥੋੜਾ, ਇੱਧਰ ਦੇਖ ਕੇ।
ਪ੍ਰਧਾਨ ਜੀ, ਅੱਜ ਲੱਖਾਂ ਦੀ ਲਾਗਤ ਨਾਲ ਸ਼ਹੀਦ ਭਗਤ ਸਿੰਘ ਚੌਂਕ 'ਚ ਇੰਟਰਲੌਕ ਇੱਟਾਂ ਦਾ ਕੰਮ ਸ਼ੁਰੂਆਤ ਕੀਤੀ ਗਈ ਐਮਐਲਏ ਸਾਹਿਬ ਵੱਲੋਂ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਨਵੇਂ ਸਾਲ ਦੀਆਂ ਮੁਬਾਰਕਾਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਤੇ ਨਾਲ ਹੀ ਸਾਰਿਆਂ ਨੂੰ ਵਧਾਈ, ਤਾਂ ਕਿ ਨਵੇਂ ਸਾਲ ਦੇ ਸ਼ੁਰੂਆਤੀ ਦੌਰ 'ਚ ਹੀ ਸ਼ਹਿਰ ਦਾ ਰੁਕਿਆ ਹੋਇਆ ਕਾਫੀ ਟਾਈਮ ਤੋਂ ਕੰਮ ਅੱਜ ਸ਼ੁਰੂ ਹੋ ਗਿਆ। ਵਿਕਾਸ ਦੇ ਕਾਰਜ ਐਵੇਂ ਹੀ ਚੱਲਦੇ ਰਹਿਣਗੇ ਆਉਣ ਵਾਲੇ ਸਮੇਂ ਵਿੱਚ ਵੀ। ਜਿਹੜੀ ਇਹ ਲੋਕ ਟਾਈਲ ਆ, ਇਹ ਅਸੀਂ ਆਪਣਾ ਬਾਲਮੀਕ ਚੌਂਕ ਤੋਂ ਲੈ ਕੇ ਮਾਹੀਆਂ ਪੱਤੀ ਤੱਕ ਲੱਗਣੀ ਹੈ ਜੀ।
ਹਾਂਜੀ, ਤੇ ਕਿੰਨੇ ਲੱਖ ਰੁਪਏ ਦਾ ਕੰਮ ਹੈ ਜੀ ਇਹ?
ਇਹ ਛਿਆਲੀ ਲੱਖ ਪੰਜਾਹ ਹਜ਼ਾਰ ਰੁਪਏ ਦਾ ਟੋਟਲ ਕੰਮ ਹੈ ਜੀ, ਜੋ ਕਿ ਲਗਾਤਾਰ ਚੱਲਦਾ ਰਹੂਗਾ।
ਹਾਂ, ਜਿਹੜੇ ਹੋਰ ਅੱਜ ਉਦਘਾਟਨ ਕੀਤੇ ਜਾ ਰਹੇ ਨੇ, ਉਹ ਕਿੰਨੇ ਲੱਖ ਰੁਪਏ ਦੇ ਪ੍ਰੋਜੈਕਟ ਨੇ ਜੀ?
ਇਹ ਅੱਜ ਇੱਕ ਛਿਆਲੀ ਲੱਖ ਪੰਜਾਹ ਹਜ਼ਾਰ ਰੁਪਏ ਤੇ ਤੇ ਇੱਕ ਆਪਣਾ ਗਾਂਧੀ ਨਗਰ ਰੋਡ ਤੋਂ ਅੱਗੇ ਹੈਗਾ ਤੀਹ ਲੱਖ ਰੁਪਏ ਦਾ, ਤੇ ਇੱਕ ਸੰਗਤਸਰ ਵਾਲਾ ਹੈਗਾ ਚੌਵੀ ਲੱਖ ਰੁਪਏ ਦਾ।
ਤੇ ਅੱਜ ਕਦੋਂ ਤੱਕ ਕੰਮ ਕੰਪਲੀਟ ਹੋਣ ਦੀ ਉਮੀਦ ਹੈ?
ਇਹ ਬਸ ਜ਼ਿਆਦਾ ਤੋਂ ਜ਼ਿਆਦਾ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਸਾਰੇ ਕੰਮ ਕੰਪਲੀਟ ਹੋ ਜਾਣਗੇ ਜੀ।
ਮੈਂ ਵਿਪਨ ਸ਼ਰਮਾ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਅ, ਪ੍ਰਧਾਨ ਜੀ, ਅੱਜ ਐਮਐਲਏ ਸਾਹਿਬ ਵੱਲੋਂ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਇੰਟਰਲੋਕ ਇੱਟਾਂ ਲਾਈਆਂ ਜਾ ਰਹੀਆਂ ਨੇ, ਕਿਵੇਂ ਦੇ?
ਅਸੀਂ ਸ਼ਹੀਦ ਭਗਤ ਸਿੰਘ ਚੌਂਕ ਭਵਾਨੀਗੜ੍ਹ ਦੇ ਵਸਨੀਕ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇਹ ਕਾਫੀ ਸਮੇਂ ਤੋਂ ਸੜਕ ਟੁੱਟੀ ਹੋਈ ਸੀ। ਕਾਫੀ ਵਾਰ ਇਹਨਾਂ ਨੂੰ ਬੇਨਤੀ ਕੀਤੀ ਸੀ, ਹੋਰ ਕਾਫੀ ਦੇਰ ਬਾਅਦ ਇਹਨਾਂ ਨੇ ਸਾਡੀ ਸੁਣਵਾਈ ਕੀਤੀ ਹੈ। ਇਸ ਲਈ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਸੜਕ ਇੰਟਰਲੋਕ ਬਣਨ ਜਾ ਰਹੀ ਹੈ। ਦੂਸਰੀ ਸੜਕ ਜੋ ਬਣਦੀ ਸੀ, ਉਹ ਬਹੁਤ ਜਲਦੀ ਇੱਥੇ ਪਾਣੀ ਖੜ੍ਹਨ ਕਰਕੇ ਟੁੱਟ ਜਾਂਦੀ ਸੀ। ਸਾਨੂੰ ਉਮੀਦ ਹੈ ਇੰਟਰਲੋਕ ਲੱਗਣ ਨਾਲ ਇਹ ਸੜਕ ਵਧੀਆ ਅਤੇ ਮਜ਼ਬੂਤ ਰਹੂਗੀ। ਨਾਲ ਹੀ ਇਹ ਨਾਲੇ ਦਾ ਕੰਮ ਵੀ ਕਰਵਾ ਰਹੇ ਨੇ, ਉਸ ਲਈ ਵੀ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਐਮ ਐਲ ਏ ਸਾਹਿਬ ਦਾ ਅਤੇ ਨਾਲ ਹੀ ਐਮ ਸੀ ਸਾਹਿਬਾਨ ਦਾ, ਪ੍ਰਧਾਨ ਸਾਹਿਬਾਨ ਦਾ, ਜਿਨ੍ਹਾਂ ਦੇ ਸਹਿਯੋਗ ਸਦਕਾ ਇਹ ਕੰਮ ਸ਼ੁਰੂ ਹੋਇਆ। ਦੋ ਢਾਈ ਸਾਲ ਤੋਂ ਇਹ ਕੰਮ ਪੈਂਡਿੰਗ ਪਿਆ ਸੀਗਾ। ਉਦੋਂ ਤੋਂ ਹੀ ਅਸੀਂ ਵਾਰ-ਵਾਰ ਬੇਨਤੀਆਂ ਕਰ ਰਹੇ ਸੀ, ਪਰ ਕੁਛ ਤਾਂ ਕਮੇਟੀ ਠੀਕ ਨਹੀਂ ਸੀ। ਹੁਣ ਕਮੇਟੀ ਦੇ ਪ੍ਰਧਾਨ ਹੋਏ ਨੇ, ਕਰਮ ਕਮੇਟੀ ਚਾਲੂ ਹੋਈ ਹੈ, ਉਸ ਨਾਲ ਇਹ ਕੰਮ ਚਾਲੂ ਹੋਏ ਨੇ। ਇਹਨਾਂ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ।
ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਇੰਟਰਲੋਕ ਇੱਟਾਂ ਦਾ ਉਦਘਾਟਨ ਕੀਤਾ ਹੈ, ਕੀ ਕਹੋਗੇ?
ਅ, ਅੱਜ ਭਵਾਨੀਗੜ੍ਹ ਦੇ ਵਿੱਚ ਤਿੰਨ ਜਿਹੜੇ ਕੰਮਾਂ ਦਾ, ਵੱਖ-ਵੱਖ ਕੰਮਾਂ ਦਾ ਜਿਹੜਾ ਉਦਘਾਟਨ ਅਸੀਂ ਕਰਨ ਜਾ ਰਹੇ ਹਾਂ। ਤਕਰੀਬਨ ਨੀਅਰ ਅਬਾਊਟ ਇੱਕ ਕਰੋੜ ਦੇ ਜਿਹੜੇ ਸਮਥਿੰਗ ਜਿਹੜੇ ਕੰਮ ਹੈਗੇ ਨੇ, ਜਿਹਦੇ ਚ ਵਾਲਮੀਕੀ ਚੌਂਕ ਤੋਂ ਲੈ ਕੇ ਭਗਤ ਸਿੰਘ ਚੌਂਕ ਤੇ ਅੱਗੇ ਜਿਹੜਾ ਅ, ਮਾਹੀਆ ਪੱਤੀ ਤੱਕ ਜਿਹੜਾ ਇਹ ਕੰਮ ਜਾਊਗਾ, ਕਿਉਂਕਿ ਇੱਥੇ ਦੀ ਰੋਡ ਦੀ ਹਾਲਤ ਜਿਹੜੀ ਕਾਫੀ ਖਸਤਾ ਸੀ ਔਰ ਲਗਾਤਾਰ ਇਹ ਚੌਂਕ ਦੇ ਕਰਕੇ ਜਿਹੜਾ ਅ, ਇਹਦੀ ਅ, ਅ, ਜ਼ਰੂਰਤ ਸੀਗੀ ਲੰਮੇ ਸਮੇਂ ਤੋਂ। ਔਰ ਇਹਦੇ ਨਾਲ ਹੀ ਅ, ਜੋਗਿੰਦਰ ਨਗਰ ਦੀ ਅਸੀਂ ਗੱਲ ਕਰੀਏ ਤਾਂ ਮੇਨ ਰੋਡ ਤੋਂ ਜਦੋਂ ਅਸੀਂ ਜਾਂਦੇ ਹਾਂ ਤਾਂ ਮਾਲਵਿੰਦਰ ਸਿੰਘ ਜਿਹੜੇ ਹੈਗੇ ਨੇ, ਉਹਨਾਂ ਦੇ ਘਰ ਤੋਂ ਅੱਗੇ ਜਿਹੜਾ ਬੜੇ ਲੰਬੇ ਸਮੇਂ ਤੋਂ ਆਪਾਂ ਦੇਖਦੇ ਹਾਂ ਕਿ ਵੱਟੇ ਪਏ ਨੇ, ਲੋਕ ਉੱਥੇ ਕਾਫੀ ਪਰੇਸ਼ਾਨ ਹੁੰਦੇ ਸੀਗੇ ਤੇ ਵੱਟੇ ਵੀ ਤਕਰੀਬਨ ਖਤਮ ਹੋ ਚੁੱਕੇ ਨੇ। ਸੋ ਉਹਦਾ ਜਿਹੜਾ ਪੀਸੀ ਦਾ ਕੰਮ ਆ, ਉਹ ਵੀ ਅਸੀਂ ਕੰਪਲੀਟ ਕਰਾਵਾਂਗੇ, ਜਿਹੜਾ ਜਿੱਥੇ ਤੱਕ ਜਿਹੜੀ ਹੈਗੀ ਆ ਰੋਡ ਦੀ ਰਿਕੁਆਇਰਮੈਂਟ ਹੈਗੀ ਆ। ਤੇ ਨਾਲ ਹੀ ਤੁਹਾਡੇ ਧਿਆਨ 'ਚ ਹੋਊਗਾ ਇੱਕ ਪਿੱਛੇ ਸੰਗਤਸਰ ਅ, ਜਿਹੜਾ ਅ, ਅ, ਨਗਰ ਹੈਗਾ, ਉੱਥੋਂ ਹਰ ਸਾਲ ਗੁਰਦੁਆਰਾ ਸਾਹਿਬ ਬਾਬਾ ਰਵਿਦਾਸ ਜੀ ਦੇ ਅ, ਜਨਮ ਦਿਨ ਨੂੰ ਜਿਹੜਾ ਨਗਰ ਕੀਰਤਨ ਵੀ ਨਿਕਲਦਾ। ਤਕਰੀਬਨ ਡੇਢ ਕਿਲੋਮੀਟਰ ਦੇ ਜਿਹੜਾ ਇੱਕ ਪੁਆਇੰਟ ਤਿੰਨ ਕਿਲੋਮੀਟਰ ਜਿਹੜਾ ਏਰੀਆ ਹੈਗਾ, ਉਹਦਾ ਟੋਟਾ ਜਿਹੜਾ ਬਚਦਾ ਸੀਗਾ ਕੱਚਾ ਪਿਆ, ਬਾਕੀ ਜਿਹੜੀ ਸੜਕ ਬਣ ਗਈ ਸੀ, ਸੋ ਉਹਦਾ ਵੀ ਅੱਜ ਜਿਹੜਾ ਉਦਘਾਟਨ ਅਸੀਂ ਜਿਹੜਾ ਕਰ ਰਹੇ ਹਾਂ। ਤੇ ਇਹ ਤਿੰਨ ਜਿਹੜੇ ਦੋ ਪੀਸੀ ਦੇ ਜਿਹੜੇ ਰੋਡ ਜਿਹੜੇ ਬਣਨੇ ਆ, ਜਿਹੜੇ ਬੜੇ ਲੰਮੇ ਸਮੇਂ ਤੋਂ ਜਿਹੜੇ ਲਟਕ ਰਹੇ ਸੀਗੇ, ਤੇ ਨਾਲ ਹੀ ਇਸ ਚੌਂਕ ਦੇ ਨਾਲ ਲੱਗਦਾ ਏਰੀਆ ਜਿਹੜਾ ਜਿਹਨੂੰ ਕਾਫੀ ਲੋੜ ਸੀਗੀ, ਖਸਤਾ ਹਾਲਤ ਦੇ ਵਿੱਚ ਸੀਗੀ, ਇਹ ਵੀ ਅੱਜ ਜਿਹੜੇ ਉਹਨਾਂ ਦੇ ਉਦਘਾਟਨ ਜਿਹੜੇ ਇੱਕ ਕਰੋੜ ਦੇ ਵਿੱਚ ਸਾਰੇ ਕੰਮ ਨੇ ਜਿਹੜੇ ਉਹ ਹੋ ਜਾਣੇ। ਸੋ ਮੇਰੇ ਨਾਲ ਅੱਜ ਸਾਡੇ ਸਾਰੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਹਾਕੀ ਜੀ, ਸਾਡੇ ਐਮ ਸੀ ਸਾਹਿਬ ਖੜ੍ਹੇ ਨੇ ਨਾਲ, ਜਿੰਨੇ ਸਾਡੀ ਭੈਣ ਐਮ ਸੀ ਵਾਰਡ ਨੰਬਰ ਤਿੰਨ ਤੋਂ ਜਿੰਨੇ ਵੀ ਐਮ ਸੀ ਸਾਹਿਬਾਨ ਆਏ ਨੇ ਔਰ ਸਾਰੇ ਅਫਸਰ ਆਏ ਨੇ, ਸਾਡੇ ਤਹਿਸੀ ਤਹਿਸੀਲਦਾਰ ਸਾਹਿਬ ਖੜ੍ਹੇ ਨੇ, ਈ ਓ ਸਾਹਿਬ ਖੜ੍ਹੇ ਨੇ, ਸਾਰੀ ਟੀਮ, ਸਾਡੇ ਵਲੰਟੀਅਰ ਅਹੁਦੇਦਾਰ ਸਾਹਿਬਾਨ ਸਾਰੇ ਅੱਜ ਇੱਥੇ ਪਹੁੰਚੇ ਹੋਏ ਨੇ ਔਰ ਸਾਰੇ ਬੜੇ ਖੁਸ਼ ਨੇ, ਕਿਉਂਕਿ ਲੰਮੇ ਸਮੇਂ ਤੋਂ ਜਿਹੜਾ ਅਸੀਂ ਡਿਵੈਲਪਮੈਂਟ ਦੇ ਕੰਮ ਜਿਹੜੇ ਭਵਾਨੀਗੜ੍ਹ ਦੇ ਰੁਕੇ ਹੋਏ ਸੀਗੇ। ਔਰ ਮੈਂ ਇਲਾਕਾ ਵਾਸੀਆਂ ਨੂੰ, ਭਵਾਨੀਗੜ੍ਹ ਦੇ ਵਾਸੀਆਂ ਨੂੰ, ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਜਿੰਨੀ ਅੜਚਣ ਹੋਈ ਹੋਈ ਸੀ ਉਦੋਂ ਹੁਣ ਕਈ ਗੁਣਾ ਸਪੀਡ ਦੇ ਨਾਲ ਜਿਹੜੇ ਭਵਾਨੀਗੜ੍ਹ ਦੇ ਕੰਮ ਨੇ, ਇਲਾਕੇ ਦੇ ਕੰਮ ਨੇ ਜਿਹੜੇ ਉਹ ਹੋਣਗੇ ਔਰ ਰਲ ਮਿਲ ਕੇ ਕੰਮ ਕਰਾਂਗੇ, ਅਸੀਂ ਬਿਨਾਂ ਕਿਸੇ ਵਿਤਕਰੇ ਤੋਂ ਕੰਮ ਕਰਾਂਗੇ। ਇਹਦੇ ਨਾਲ ਹੀ ਮੈਂ ਤੁਹਾਨੂੰ ਇੱਕ ਦੋ ਜਿਹੜੀਆਂ ਜੇ ਇਸ ਤੋਂ ਪਹਿਲਾਂ ਜਿਵੇਂ ਸੱਤਰ ਲੱਖ ਦੀ ਲਾਗਤ ਨਾਲ ਆਪਣੀ ਲਾਇਬ੍ਰੇਰੀ ਆ, ਉਹ ਵੀ ਤਕਰੀਬਨ ਬਣਨ ਵਾਲੀ ਹੈ, ਉਹਦਾ ਲੈਂਟਰ ਪੈ ਚੁੱਕਿਆ, ਉਹਦਾ ਪਲਸਤਰ ਵਗੈਰਾ ਦਾ ਕੰਮ ਚੱਲ ਰਿਹਾ। ਬਾਬਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਮ 'ਤੇ ਜਿਹੜੀ ਆਪਾਂ ਲਾਇਬ੍ਰੇਰੀ ਬਣਾ ਰਹੇ ਹਾਂ। ਅਤੇ ਜਿਹੜਾ ਚਹਿਲਾ ਪੱਤੀ ਦਾ ਆਪਣਾ ਤੂਰ ਪੱਤੀ ਦੇ ਵਿੱਚ ਜਿਹੜਾ ਪਾਰਕ ਹੈ, ਉਹਦਾ ਵੀ ਕੰਮ ਜਿਹੜਾ ਜ਼ੋਰਾਂ 'ਤੇ ਚੱਲ ਰਿਹਾ। ਨਾਲ ਹੀ ਜਿਹੜਾ ਤਕਰੀਬਨ ਅਗਲੇ ਮਹੀਨੇ ਤੱਕ, ਮੈਂ ਕਹਿ ਸਕਦੀ ਹਾਂ ਫਰਵਰੀ ਦੇ ਵਿੱਚ, ਅਸੀਂ ਜਿਹੜਾ ਚਹਿਲਾਂ ਪੱਤੀ ਦਾ ਜਿਹੜਾ ਛੱਪੜ ਹੈਗਾ, ਉਹਨੂੰ ਵੀ ਛੱਪੜ ਨੂੰ ਉਹਦੀ ਰੈਨੋਵੇਸ਼ਨ ਕਰਕੇ ਪਲੱਸ ਉਹਦੇ ਨਾਲ ਪਾਰਕ ਬਣਾ ਕੇ ਉਹ ਵੀ ਸਾਡਾ ਜਿਹੜਾ ਤਕਰੀਬਨ ਦੋ ਕਰੋੜ ਦਾ ਕੰਮ ਹੈਗਾ, ਉਹ ਵੀ ਅਸੀਂ ਫਰਵਰੀ ਮਹੀਨੇ ਦੇ ਵਿੱਚ ਅਸੀਂ ਸ਼ੁਰੂ ਕਰ ਲਾਂਗੇ। ਤੇ ਨਾਲ ਹੀ ਅੱਜ ਜਿਹੜੀ ਸਭ ਤੋਂ ਵੱਡੀ ਖੁਸ਼ਖਬਰੀ ਹੈ ਕਿ ਸਾਡਾ ਅਸੀਂ ਹਸਪੀਟਲ ਦੇ ਕੋਲ ਖੜ੍ਹੇ ਹਾਂ। ਸਾਡੇ ਇਲਾਕੇ ਦੀ ਬੜੇ ਲੰਬੇ ਸਮੇਂ ਤੋਂ ਮੰਗ ਸੀ, ਕਿਉਂਕਿ ਭਵਾਨੀਗੜ੍ਹ ਕਸਬਾ ਔਨ ਹਾਈਵੇ 'ਤੇ ਆ ਅਤੇ ਇੱਥੇ ਕੋਈ ਐਕਸੀਡੈਂਟ ਹੋ ਜਾਂਦਾ ਸੀ, ਕੁਛ ਵੀ ਹੁੰਦਾ ਸੀ, ਸਾਡੇ ਕੋਲ ਉਹ ਫੈਸਿਲਿਟੀਆਂ ਨਹੀਂ ਸੀ, ਕਿਉਂਕਿ ਇਹ ਕਮਿਊਨਿਟੀ ਹੈਲਥ ਸੈਂਟਰ ਹੈ। ਅਤੇ ਅੱਜ ਮਾਣਯੋਗ ਮੁੱਖ ਮੰਤਰੀ ਸਾਹਿਬ ਕੋਲ ਜਦੋਂ ਇਲਾਕੇ ਦੀ ਮੰਗ ਮੈਂ ਪਿਛਲੇ ਦਿਨਾਂ ਦੇ ਵਿੱਚ ਰੱਖੀ ਸੀ ਕਿ ਸਾਡੇ ਇਲਾਕੇ ਦੀ ਮੰਗ ਆ, ਔਨ ਹਾਈਵੇ ਕਰਕੇ ਸਾਨੂੰ ਇੱਥੇ ਜ਼ਰੂਰਤ ਆ, ਇੱਥੇ ਜਿਹੜੀ ਮੈਡੀਕਲ ਸਹੂਲਤ ਆ ਉਹਨੂੰ ਜਿਹੜੀ ਵਧਾਈ ਜਾਵੇ, ਤਾਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਲੋਕਾਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਤਕਰੀਬਨ ਸੱਤ ਕਰੋੜ ਦਸ ਲੱਖ ਰੁਪਈਆ ਭਵਾਨੀਗੜ੍ਹ ਦੇ ਕਮਿਊਨਿਟੀ ਹੈਲਥ ਸੈਂਟਰ ਨੂੰ ਜਿਹੜਾ ਦਿੱਤਾ। ਤੇ ਉਸ ਤੋਂ ਬਾਅਦ ਇਹ ਤੀਹ ਬੈੱਡ ਇਹਦੇ 'ਚ ਸਾਨੂੰ ਨਵੇਂ ਮਿਲੇ ਨੇ, ਤੀਹ ਬੈੱਡ ਐਕਸਟੈ ਜਿਹੜੇ ਐਕਸਟੈਂਸ਼ਨ ਆ ਜਿਹੜੀ ਇਹਦੀ ਹੋ ਜਾਣੀ ਆ। ਇਸ ਤੋਂ ਬਾਅਦ ਇਹ ਸਬ ਡਿਵੀਜ਼ਨ ਹਸਪੀਟਲ ਜਿਹੜਾ ਬਣ ਜਾਊਗਾ। ਹੁਣ ਇਹ ਸੀ ਐਚ ਸੀ ਨਹੀਂ ਰਹੂਗਾ, ਇਹ ਐਸ ਡੀ ਐਚ ਜਿਹੜਾ ਇਹ ਬਣ ਕੇ ਉਹ ਤਿਆਰ ਹੋ ਜਾਊਗਾ। ਜਨਵਰੀ ਦੇ ਵਿੱਚ ਇਹਦਾ ਟੈਂਡਰ ਲਾ ਕੇ ਫਰਵਰੀ ਦੇ ਵਿੱਚ ਇਹਦਾ ਵਰਕ ਆਰਡਰ ਜਿਹੜਾ ਉਹ ਜਾਰੀ ਕੀਤਾ ਜਾਊਗਾ। ਤਕਰੀਬਨ ਸੱਤ ਕਰੋੜ ਦਸ ਲੱਖ ਦੀ ਲਾਗਤ ਦੇ ਨਾਲ ਤੀਹ ਨਵੇਂ ਬੈੱਡ ਜਿਹੜੇ ਭਵਾਨੀਗੜ੍ਹ ਹਸਪੀਟਲ ਦੇ ਜਿਹੜੇ ਉਹ ਬਣਨਗੇ, ਤਿਆਰ ਹੋਣਗੇ ਤੇ ਇਲਾਕੇ ਨੂੰ, ਪੂਰੇ ਭਵਾਨੀਗੜ੍ਹ ਦੇ ਇਲਾਕੇ ਨੂੰ ਨਹੀਂ, ਜਿੰਨੀ ਜਿਹੜੀ ਪਬਲਿਕ ਆ ਜਿਹੜੀ ਔਨ ਹਾਈਵੇ ਜਿਹੜੇ ਨਿਕਲਦੇ ਨੇ, ਚੰਡੀਗੜ੍ਹ ਨੂੰ ਜਾਂਦੇ ਨੇ, ਕੋਈ ਐਕਸੀਡੈਂਟ ਹੁੰਦਾ ਤਾਂ ਮੈਨੂੰ ਲੱਗਦਾ ਕਿ ਲੋਕਾਂ ਨੂੰ ਇਹਦੀ ਜਿਹੜੀ ਸਹੂਲਤ ਆ ਉਹ ਜਿਹੜੀ ਉਹ ਮਿਲੂਗੀ। ਤੇ ਤੀਸਰਾ ਇੱਕ ਜਿਹੜਾ ਹੋਰ ਹੈ ਫਾਇਰ ਸਟੇਸ਼ਨ ਆ ਜਿਹੜਾ ਭਵਾਨੀਗੜ੍ਹ ਦੀ ਸਾਡੇ ਇਲਾਕੇ ਦੀ ਜਿਹੜੀ ਲੰਬੇ ਸਮੇਂ ਤੋਂ ਜਿਹੜੀ ਮੰਗ ਸੀ ਕਿ ਸਾਡੇ ਭਵਾਨੀਗੜ੍ਹ ਦੇ ਵਿੱਚ ਇੱਕ ਫਾਇਰ ਸਟੇਸ਼ਨ ਹੋਣਾ ਚਾਹੀਦਾ। ਤੇ ਸਾਡੇ ਕੋਲ ਹੁਣ ਜੇ ਕੋਈ ਕੋਈ ਹਾਦਸਾ ਵਾਪਰਦਾ, ਜਿਵੇਂ ਪਿੱਛੇ ਸਾਡੇ ਪੱਤਰਕਾਰ ਨੇ ਭਰਾ ਇਹਨਾਂ ਦੇ ਬ੍ਰਦਰ ਦੇ ਦੁਕਾਨ ਨੂੰ ਅੱਗ ਲੱਗੀ ਸੀ, ਤਾਂ ਸਾਡੇ ਕੋਲ ਪ- ਸੰਗਰੂਰ ਤੋਂ ਜਿਹੜੀਆਂ ਗੱਡੀਆਂ ਆਉਂਦੀਆਂ ਨੇ। ਈਵਨ ਮੈਂ ਜਦੋਂ ਤੋਂ ਐਮਐਲਏ ਬਣੀ ਆ, ਅਸੀਂ ਸੀਜ਼ਨ ਦੇ ਟਾਈਮ ਜਦੋਂ ਕਣਕਾਂ ਨੂੰ, ਕਿਉਂਕਿ ਉਦੋਂ ਚਾਂਸ ਜ਼ਿਆਦਾ ਵੱਧ ਜਾਂਦੇ ਨੇ, ਉਸ ਟਾਈਮ ਅਸੀਂ ਦੋ ਪਿਛਲੇ ਦੋ ਸਾਲਾਂ ਤੋਂ ਅਸੀਂ ਹਰ ਸਾਲ ਉਹਨਾਂ ਦਸ ਪੰਦਰਾਂ ਦਿਨਾਂ ਲਈ ਫਾਇਰ ਦੀ ਗੱਡੀ ਟੈਂਪਰੇਰੀ ਟਾਈਮ ਲਈ ਅਸੀਂ ਉਰੇ ਖੜੀ ਕਰਦੇ ਸੀਗੇ। ਪਰ ਹੁਣ ਭਵਾਨੀਗੜ੍ਹ ਦੇ ਲੋਕਾਂ ਨੂੰ ਆਪਣਾ ਜਿਹੜਾ ਫਾਇਰ ਸਟੇਸ਼ਨ ਜਿਹੜਾ ਉਹ ਮਿਲਣ ਜਾ ਰਿਹਾ। ਉਹਦੀ ਜ਼ਮੀਨ ਆ ਜਿਹੜੀ ਅਸੀਂ ਉਹਦੀ ਤਸਦੀਕ ਕਰ ਲਈ ਹੈ। ਉਹਨਾਂ ਦੀ ਮਾਲਕੀ ਤਬਦੀਲ ਕਰਨ ਤੋਂ ਬਾਅਦ ਪ੍ਰੋਪਰ ਜਿਹੜੀ ਬਿਲਡਿੰਗ ਪਲੱਸ ਜਿਹੜੀਆਂ ਨਵੀਂ ਟੈਕਨੋਲੋਜੀ ਦੀਆਂ ਹਾਈ ਟੈਕ ਗੱਡੀਆਂ ਨੇ ਜਿਹੜੀਆਂ, ਉਹ ਸਾਰੀਆਂ ਸਾਡੇ ਕੋਲ ਉਹ ਵੀ ਜਿਹੜੀਆਂ ਪਹੁੰਚ ਜਾਣਗੀਆਂ। ਔਰ ਈਵਨ ਹਸਪੀਟਲ ਦੇ ਵਿੱਚ ਵੀ ਜਿਹੜਾ ਫਾਇਰ ਫਾਈਟਿੰਗ ਦਾ ਜਿਹੜਾ ਸਿਸਟਮ ਹੈ, ਉਹ ਵੀ ਅੱਧੇ ਹਸਪੀਟਲ 'ਚ ਹੈਗਾ ਤੇ ਅੱਧੇ ਦੇ ਵਿੱਚ ਨਹੀਂ ਸੀਗਾ, ਜਿਹੜਾ ਕਿ ਜ਼ਰੂਰੀ ਸੀ। ਉਹ ਵੀ ਨੱਬੇ ਲੱਖ ਰੁਪਏ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਦਿੱਤਾ। ਉਹਦਾ ਵੀ ਟੈਂਡਰ ਲਾ ਕੇ ਫਰਵਰੀ ਮਹੀਨੇ ਦੇ ਵਿੱਚ ਵਰਕ ਆਰਡਰ ਆ ਜਿਹੜਾ ਉਹ ਉਹ ਜਾਰੀ ਹੋ ਜਾਊਗਾ। ਸੋ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਸਾਰੇ ਜਿਹੜੇ ਨਿਰੰਤਰ ਜਾਰੀ ਰਹਿਣਗੇ ਔਰ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਜਿੰਨਾ ਮਾਣ ਲੋਕਾਂ ਨੇ ਮੈਨੂੰ ਦੇ ਕੇ ਐਮਐਲਏ ਚੁਣ ਕੇ ਅੱਜ ਭੇਜਿਆ, ਉਹ ਸਾਰੇ ਕੰਮਕਾਰ ਨੇ ਜਿਹੜੇ ਉਹ ਅਸੀਂ ਪੂਰੇ ਕਰਕੇ ਲੋਕਾਂ ਦੇ ਵਿੱਚ ਜਾਵਾਂਗੇ।
ਇੱਕ ਬਾਲਦ ਕੋਠੀ ਪਾਣੀ ਦਾ ਬੜੀ ਸਮੱਸਿਆ ਜੀ, ਉਹਦਾ ਕੋਈ ਹੱਲ?
ਹਾਂ, ਬਲਦ ਕੋਠੀ ਦੀ ਅ, ਅਸੀਂ ਜਿਹੜੀ ਪ੍ਰਪੋਜ਼ਲ ਅਸੀਂ ਭੇਜ ਚੁੱਕੇ ਹਾਂ। ਈਵਨ ਰਵਿਦਾਸ ਨਗਰ ਦੇ ਵਿੱਚ ਵੀ ਉਸ ਸਾਈਡ ਪੀਣ ਵਾਲੇ ਪਾਣੀ ਦੀ ਸਮੱਸਿਆ ਹੈਗੀ ਆ, ਉੱਥੇ ਵੀ ਅਸੀਂ ਵਾਟਰ ਸਪਲਾਈ ਜਿਹੜੀ ਸਾਰੀ ਰਿਪਲੇਸ ਕਰ ਰਹੇ ਹਾਂ। ਤੇ ਬਲਦ ਕੋਠੀ ਜਿਹੜਾ ਉੱਥੇ ਸੀਵਰ ਨਹੀਂ ਪਿਆ ਹੋਇਆ, ਉਹਦੀ ਪ੍ਰੋਬਲਮ ਇਹ ਹੈ ਕਿ ਉਹ ਪਹਿਲਾਂ ਪੰਚਾਇਤ ਸੀਗਾ, ਹੁਣ ਉਹ ਨਗਰ ਕੌਂਸਲ ਦੇ ਵਿੱਚ ਆ ਗਿਆ ਤੇ ਜਿਸ ਕਰਕੇ ਉਹ ਸੀਵਰ ਤੋਂ ਜਿਹੜਾ ਵਾਂਝਾ ਜਿਹੜਾ ਰਹਿ ਗਿਆ। ਸੋ ਉਹਦੀ ਪ੍ਰਪੋਜ਼ਲ ਵੀ ਮੈਂ ਜਿਹੜੀ ਅ, ਭੇਜ ਚੁੱਕੀ ਹਾਂ। ਸੀਵਰੇਜ ਦੀ ਪ੍ਰਪੋਜ਼ਲ ਅਸੀਂ ਭੇਜ ਚੁੱਕੇ ਹਾਂ। ਜਦੋਂ ਹੀ ਸਾਡੇ ਕੋਲ ਮੈਨੂੰ ਫੰਡ ਸੈਂਕਸ਼ਨ ਹੁੰਦੇ ਨੇ, ਅਸੀਂ ਨਾਲ ਦੀ ਨਾਲ ਅ, ਉੱਥੇ ਜਿਹੜਾ ਸੀਵਰੇਜ ਦਾ ਸਿਸਟਮ ਅਸੀਂ ਕਰਾਂਗੇ। ਟੈਂਪਰੇਰੀ ਅਸੀਂ ਉਹਦਾ ਜਿਹੜਾ ਸੋਲਿਊਸ਼ਨ ਜਿਹੜਾ ਦਿੱਤਾ ਕਰਕੇ।
ਇੱਕ ਮੈਡਮ, ਹੋਰ ਇੱਕ ਵੱਡੀ ਵੱਡੀ ਪ੍ਰੋਬਲਮ ਹੈ ਜਿਹੜੀ ਜਿਵੇਂ ਆਪਣਾ ਆਹ ਬਣੇ ਨੇ ਸਰਵਿਸ ਰੋਡ, ਇਹਨਾਂ ਤੇ ਜਿਹੜੇ ਉਹ ਬਣਾਏ ਹੋਏ ਨੇ ਨਾ ਤੁਸੀਂ ਸੀਵਰੇਜ ਵਾਲੇ ਮੇਨ ਹਾਲ, ਉਹ ਉੱਚੇ ਨੀਵੇਂ ਬਹੁਤ ਨੇ, ਉਹਨਾਂ ਦਾ ਕੋਈ ਹੀਲਾ ਜ਼ਰੂਰ, ਕਿਉਂਕਿ ਰੋਜ਼ ਹੀ ਤਕਰੀਬਨ ਲੋਕ
ਮੇਨ ਹੋਲ ਉੱਚੇ ਨੀਵੇਂ ਨੇ।
ਬਹੁਤ ਜ਼ਿਆਦਾ
ਨੈਸ਼ਨਲ ਹਾਈਵੇ ਦੀਆਂ ਦੋ ਤਿੰਨ ਸਮੱਸਿਆਵਾਂ ਸੀਗੀਆਂ।
ਉੱਥੇ ਐਕਸੀਡੈਂਟ ਦਾ ਸ਼ਿਕਾਰ ਹੁੰਦੇ ਨੇ।
ਇੱਕ ਤਾਂ ਲਾਈਟਿੰਗ ਨੂੰ ਲੈ ਕੇ ਸੀ, ਲਾਈਟਾਂ ਤਕਰੀਬਨ ਚੱਲਦੀਆਂ ਹੋ ਗਈਆਂ।
ਲਾਈਟਾਂ ਤਕਰੀਬਨ ਚੱਲ ਪਈਆਂ, ਪਰ ਸਾਰੀਆਂ ਨਹੀਂ ਚੱਲੀਆਂ ਜੀ, ਉਹਨਾਂ ਦਾ ਵੀ ਥੋੜ੍ਹਾ ਜਿਹਾ
ਲਾਈਟਾਂ ਮੈਡਮ ਚੱਲ ਤਾਂ ਪਈਆਂ, ਪਰ ਅੱਧੀਆਂ ਫੇਰ ਉਹ ਫੇਰ ਉਹ ਝਪਟ ਮਾਰਨ ਲੱਗ ਰਹੀਆਂ ਨੇ।
ਹਜੇ ਅਜੇ ਔਨ ਵਰਕ ਕਰ ਰਹੇ ਨੇ ਤੇ ਕੰਮ ਚੱਲ ਰਿਹਾ, ਰਿਪੇਅਰ ਦਾ ਚੱਲੀ ਜਾਂਦਾ ਪੈਂਡਿੰਗ।
ਕਰ ਤਾਂ- ਜਿਹੜੀਆਂ ਚੱਲ ਪੈਂਦੀਆਂ ਨੇ, ਅੱਧੀਆਂ ਕੁ ਚੱਲ ਪੈਂਦੀਆਂ ਨੇ, ਅੱਧੀਆਂ ਕੁ ਬੰਦ ਕਰ ਦਿੰਦੇ ਨੇ ਜੀ ਰਾਤ ਨੂੰ।
ਤੇ ਹਾਂ, ਚੰਨੋ ਵੀ ਚੱਲ ਪਈਆਂ, ਇੱਥੇ ਵੀ ਚੱਲ ਪੈਣੀਆਂ ਨੇ।
ਇਹ ਬੜੀ ਪ੍ਰੋਬਲਮ ਹੈ ਜੀ ਇਹ।
ਤੇ ਦੂਸਰਾ ਸੀਗਾ ਇਹਦਾ ਰੋਡ, ਜਿਹੜੀ ਮੇਨ ਰੋਡ ਆ ਜਿਹੜੀ ਉਹ ਜਿਹੜੀ ਦੁਬਾਰਾ ਹੋ ਗਈ ਹੈ, ਮੇਨ ਰੋਡ ਦੁਬਾਰਾ ਕਲੀਅਰ ਹੋ ਗਈ ਹੈ। ਹੁਣ ਜਿਹੜੇ ਇਹਦੀ ਸਰਵਿਸ ਰੋਡ ਹੈ ਉਹਦੇ ਜਿਹੜੇ ਟੈਂਡਰ ਲੱਗੇ ਹੋਏ ਨੇ, ਕਿਉਂਕਿ ਛੇ ਸਾਲ ਦੀ ਟਰਮ ਹੁੰਦੀ ਹੈ ਇਹਨਾਂ ਦੀ, ਛੇ ਸਾਲ ਬਾਅਦ ਇਹਨੂੰ ਦੁਬਾਰਾ ਜਿਹੜਾ ਚੇਂਜ ਕਰਨਾ ਹੁੰਦਾ ਸਾਰਾ ਮਟੀਰੀਅਲ। ਉਹ ਸ- ਜਿਹੜੀ ਸਰਵਿਸ ਰੋਡਸ ਨੇ ਉਹਨਾਂ ਦੇ ਲੱਗੇ ਹੋਏ ਨੇ, ਉਹ ਜਦੋਂ ਮੇਨਟੇਨ ਕਰਨਗੇ ਤਾਂ ਉਹ ਜਿਹੜੇ ਢੱਕਣਾਂ ਨੂੰ ਆਪਾਂ ਉਹਨਾਂ ਨੂੰ ਵਿੱਚ ਲੈ ਲਾਂਗੇ।
ਜਿਹੜੇ
ਫਿਲਹਾਲ ਜਿਹੜੇ ਆਰਜੀ ਜਿਹੜੇ ਦੋ ਤਿੰਨ ਖੱਡੇ ਨੇ ਜਿਹੜੇ ਜਿਵੇਂ ਇੱਧਰ ਪੈਟਰੋਲ ਪੰਪ ਦੇ ਕੋਲ ਆ ਆਪਣਾ ਅ, ਬਿਆਸ ਘਰ ਦੇ ਨਾਲ ਆ ਜਿਹੜਾ, ਜਾਂ ਪਰਲੇ ਪਾਸੇ ਆਨੰਦ ਪੈਲਸ ਦੇ ਨਾਲ ਜਿਹੜਾ ਹੈਗਾ, ਉਹ ਆਰਜੀ ਤੌਰ ਤੇ ਮੈਂ ਇਹਨਾਂ ਨੂੰ ਕਿਹਾ ਕਿ ਜਿੰਨਾ time tender work order process ਚੱਲੂਗਾ, ਓਨਾ ਟਾਈਮ ਇਹਨੂੰ ਆਰਜੀ ਤੌਰ ਤੇ ਉਹਨੂੰ ਆਪਾਂ ਫਿਲ ਕਰ।
ਜਿਹੜੇ ਅੱਜ ਵਾਲੇ ਕੰਮ ਨੇ ਕਿੰਨੇ ਸਮੇਂ 'ਚ ਇਹ ਜਿਹੜੀ ਸਮਾਪਤ ਹੋ ਜਾਣਗੇ, ਜਿਹੜੇ ਜਿਹੜਾ ਅੱਜ ਸ਼ੁਰੂ ਕਰਾ ਰਹੇ ਹੋ?
ਕੀ ਟਾਈਮ ਹੈ ਜੀ? ਅ, ਤਿੰਨ ਮਹੀਨੇ ਦਾ ਟਾਈਮ ਹੈਗਾ ਜੀ, ਤਿੰਨ ਕੁ ਮਹੀਨੇ ਦੇ ਵਿੱਚ ਜਿਹੜਾ ਇਹਨੂੰ ਕੰਮ ਨੂੰ ਕੰਪਲੀਟ ਕਰ ਦੇਵਾਂਗੇ।
ਮੈਡਮ, ਜਿਹੜਾ ਹਸਪੀਟਲ ਕਰ ਰਹੇ ਆ, ਇਹਦੇ ਵਿੱਚ ਡਾਕਟਰ ਪ੍ਰੋਪਰ, ਜਿਵੇਂ ਅੱਖਾਂ ਦਾ ਡਾਕਟਰ ਜਾਂ ਹੱਡੀਆਂ ਦੇ ਬੜੀ ਪ੍ਰੋਬਲਮ ਹੈ ਲੋਕਾਂ ਨੂੰ, ਫਿਰ ਪ੍ਰਾਈਵੇਟ ਜਾਣਾ ਪੈਂਦਾ, ਬਹੁਤ ਪੈਸੇ ਲੱਗਦੇ ਨੇ, ਉਹਦੇ ਲਈ ਸਰਕਾਰ ਕੁਝ ਕਰੇਗੀ? ਡਾਕਟਰ ਵਗੈਰਾ ਦਾ ਪ੍ਰਬੰਧ ਹੋਏਗਾ ਉਰੇ?
ਬਿਲਕੁਲ ਜੀ, ਤੁਸੀਂ ਤੁਹਾਡੇ ਧਿਆਨ 'ਚ ਹੋਊਗਾ, ਮੀਡੀਆ ਦੇ ਵਿੱਚ ਵੀ ਆਇਆ, ਪਿਛਲੇ ਇਸੇ ਮਹੀਨੇ ਦੇ ਵਿੱਚ ਸੀਐਮ ਸਾਹਿਬ ਨੇ ਜਿਹੜੇ ਨਵੇਂ ਡਾਕਟਰ ਜਿਹੜੇ ਮੈਡੀਕਲ ਜਿਹੜੇ ਡਿਪਾਰਟਮੈਂਟ ਦੇ ਵਿੱਚ, ਸਿਹਤ ਵਿਭਾਗ ਦੇ ਵਿੱਚ ਨਵੀਆਂ ਭਰਤੀਆਂ ਨਿਯੁਕਤੀਆਂ ਹੋਈਆਂ ਸੀ, ਸੰਗਰੂਰ ਦੇ ਵਿੱਚ ਵੀ ਆਏ ਨੇ ਤੇ ਇੱਥੇ ਭਵਾਨੀਗੜ੍ਹ ਦੇ ਵਿੱਚ ਵੀ ਜਿਹੜੀ ਰਿਕੁਆਇਰਮੈਂਟ ਹੈਗੀ ਆ, ਤਾਂ ਉਹ ਜਿਹੜੀ ਨਵੀਂ ਭਰਤੀ ਹੋਈ ਆ ਉਹਦੇ ਵਿੱਚੋਂ ਸਾਡੇ ਕੋਲ ਸਟਾਫ ਜਿਹੜਾ ਪੂਰਾ ਹੋ ਜਾਣਾ।
ਓਕੇ।